ਇੱਧਰ ਪੰਜ ਹੁੱਕਾਂ ਦੇਖੋ, ਕਿੰਨੀਆਂ ਨਿੱਗਰ ਚੀਜ਼ ਬਣਾਈ ਹੋਈ ਹੈ ਇਹ 'ਚ। ਆਹ ਦੇਖੋ ਤੁਸੀਂ ਹੁੱਕਾਂ ਅੱਗੇ ਵੀ ਆ, ਟਾਇਰ ਦੇਖੋ ਤੁਸੀਂ ਇਹਦਾ ਕਿਹੋ ਜਿਹਾ ਹਿੱਸਾ ਦਾ। ਚਲੋ ਸਵਰਾਜ ਵਾਲਾ ਤੁਸੀਂ ਜਾਣਦੇ ਹੋ, ਬਾਕੀ ਕਈ ਕਹਿਣਗੇ ਸਵਰਾਜ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਵਾਹਵਾ ਟਾਈਮ ਬਾਅਦ ਆਪਾਂ ਕਬਾੜ 'ਚ ਆਏ ਹਾਂ ਤੇ ਕਬਾੜ ਦੇ ਵਿੱਚ ਆਏ ਹਾਂ ਉੱਥੇ ਜਿੱਥੇ ਮਤਲਬ ਇੱਕ ਸਵਰਾਜ ਅੱਠ ਸੌ ਪਚਵੰਜਾ ਖੜਾ, ਬਾਕੀ ਕਾਰਾਂ ਵਾਲਾ ਕੰਮ ਹੀ ਆ। ਇਹ ਉਹ ਟਰੈਕਟਰ ਆ ਏਅਰ ਫੋਰਸ ਵਾਲਾ ਜਿਹੜੇ ਭਰਾ ਲੱਭਦੇ ਹੁੰਦੇ ਆ। ਇਹਦੇ ਬਾਰੇ ਮੋਟੀ ਮੋਟੀ ਜਾਣਕਾਰੀ ਦੇ ਦਿੰਦੇ ਆ। ਪਿੰਡ ਆਪਾਂ ਖੜੇ ਆ ਗਹਿਰੀ ਬੁੱਟਰ, ਸੈਣੇ ਵਾਲਾ ਡੱਬ ਵਾਲੀ ਰੋਡ ਆ, ਬਿਲਕੁਲ ਕਬਾੜ ਵਾਲਾ ਸਾਰਾ ਤੁਸੀਂ ਜਾਣਦੇ ਹੋ। ਤੇ ਆਹ ਟਰੈਕਟਰ ਬਾਰੇ ਦਿੰਦੇ ਆ ਜਾਣਕਾਰੀ। ਪਹਿਲਾਂ ਤਾਂ ਆਹ ਦੇਖੋ ਵੀ ਏਅਰ ਫੋਰਸ ਵਾਲੇ ਜਿਹੜੇ ਟਰੈਕਟਰ ਹਮੇਸ਼ਾ ਉਹਨਾਂ ਦੇ ਨਾ ਹੁੱਕਾਂ ਮਿਲਣਗੀਆਂ ਤੁਹਾਨੂੰ ਬਹੁਤ ਲੱਗੀਆਂ। ਆਹ ਦੇਖੋ ਤੁਸੀਂ ਹੁੱਕਾਂ ਅੱਗੇ ਵੀ ਆ, ਟਾਇਰ ਦੇਖੋ ਤੁਸੀਂ ਇਹਦਾ ਕਿਹੋ ਜਿਹਾ ਹਿੱਸਾ ਦਾ। ਚਲੋ ਸਵਰਾਜ ਵਾਲਾ ਤੁਸੀਂ ਜਾਣਦੇ ਹੋ, ਬਾਕੀ ਕਈ ਕਹਿਣਗੇ ਸਵਰਾਜ ਸੱਤ ਸੌ ਪੈਂਤੀ ਨਾ ਹੋਵੇ, ਅੱਠ ਸੌ ਪਚਵੰਜਾ ਇਹ। ਤੇ ਆਹ ਤੁਸੀਂ ਇੰਜਨ ਵਗੈਰਾ ਦੇਖ ਸਕਦੇ ਹੋ ਸਾਰਾ ਹਨਾ। ਬਾਕੀ ਆਹ ਮੈਨੂੰ ਨਹੀਂ ਸਮਝ ਆਈ ਵੀ ਇਹਨਾਂ ਨੇ ਵਾਇਰ ਵੀ ਦਿੱਤੀ ਹੋਈ ਹੈ, ਕੀ ਮਤਲਬ ਆਇਲ ਵਾਸਤੇ ਚੈਕਿੰਗ ਕਰਨ ਵਾਸਤੇ ਰੱਖਿਆ ਹੋਇਆ, ਕੀ ਸਿਸਟਮ ਆ। ਲਿਫਟ ਦਾ ਮੈਂ ਕਹਿ ਸਕਦਾ ਵੀ ਲਿਫਟ ਬਿਲਕੁਲ ਨਹੀਂ ਯੂਜ਼ ਹੋਈ ਵੀ ਟਰੈਕਟਰ ਦੀ, ਲਿਫਟ ਵਾਲਾ ਤਾਂ ਸਿਸਟਮ ਸਾਰਾ ਹੀ ਲਾਉਣਾ ਪਊਗਾ। ਆਹ ਦੇਖੋ ਤੁਸੀਂ, ਬਾਕੀ ਸਪੈਸ਼ਲ ਵੀ ਤਿਆਰ ਹੁੰਦੇ ਆ ਨਾ ਇਹ, ਜਿਵੇਂ Army ਵਾਲੇ ਲੈਂਦੇ ਆ ਤਾਂ ਉਹ ਕੁਛ ਚੀਜ਼ਾਂ ਮਤਲਬ ਕੰਪਨੀ ਪਾ ਕੇ ਨਹੀਂ ਦਿੰਦੀ, ਤਾਂ ਉਹ ਚੀਜ਼ ਆ। ਦੇਖੋ ਤੁਸੀਂ ਲਿਫਟ ਦੇ ਵਿੱਚ ਯੂਜ਼ ਹੀ ਨਹੀਂ ਹੋਈ, ਹੋ ਸਕਦਾ ਇਹਦੇ ਵਿੱਚ ਲਿਫਟ ਵਾਲਾ ਸਮਾਨ ਹੋ ਵੀ ਸਕਦਾ, ਨਹੀਂ ਵੀ, I think ਮੈਨੂੰ ਕੋਈ ਪਤਾ ਨਹੀਂ। ਬਾਕੀ ਇਹ ਟਰੈਕਟਰ ਕਿੰਨਾ ਕੁ ਚੱਲਿਆ ਇਹ ਖੋਲ੍ਹੇ ਤੋਂ ਪਤਾ ਲੱਗੂਗਾ। ਇੱਕ ਚੀਜ਼ ਹੋਰ ਤੁਹਾਨੂੰ ਦਿਖਾਵਾਂ, ਬਾਕੀ ਇਹਦੀ ਹੁੱਡ ਦੇਖੋ ਤੁਸੀਂ। ਸਵਰਾਜ ਦੇ ਵਿੱਚ ਆਹ ਹੁੱਡ ਨਹੀਂ ਦੇਖੀ ਹੋਣੀ, ਕੱਲੀ ਮਿਲਟਰੀ ਵਾਲੇ ਟਰੈਕਟਰਾਂ ਦੇ ਵਿੱਚ ਬਹੁਤ ਮਿਲਦੀ ਆ ਇਹ। ਇੱਧਰ ਪੰਜ ਹੁੱਕਾਂ ਦੇਖੋ, ਕਿੰਨੀਆਂ ਨਿੱਗਰ ਚੀਜ਼ ਬਣਾਈ ਹੋਈ ਹੈ ਇਹ 'ਚ, ਕਿਉਂਕਿ ਕੋਈ ਮਤਲਬ ਜਹਾਜ਼ ਵਗੈਰਾ ਖਿੱਚਣ ਜਾਂ ਕੋਈ ਹੋਰ ਟੋਅ ਕਰਨਾ ਹੁੰਦਾ ਸਮਾਨ ਨਾ, ਤਾਂ ਉਸ ਹਿਸਾਬ ਨਾਲ ਟਰੈਕਟਰ ਜਿਵੇਂ ਉਨਾਹਠ ਗਿਆਰਾਂ ਵੀ ਦੇਖਦੇ ਉਹਨਾਂ ਦੇ ਕਾਫੀ weight ਵਗੈਰਾ ਵੀ ਲੱਗੇ ਹੁੰਦੇ ਆ, ਤਾਂ ਉਸ ਹਿਸਾਬ ਨਾਲ ਬਣਾਇਆ ਹੋਇਆ। ਆਹ ਦੇਖੋ ਤੁਸੀਂ ਲੈਫਟ ਵਾਲਾ ਦਾ ਕੰਮ ਹੀ ਨਿਬੜਿਆ ਹੋਇਆ ਇਹਨਾਂ ਨੇ। ਮੈਂ ਉੱਧਰਲੀ ਸਾਈਡ ਵੀ ਤੁਹਾਨੂੰ ਚੱਲ ਕੇ ਦਿਖਾਉਣਾ, ਦੂਜੀ ਸਾਈਡ ਵੀ ਪੰਪ ਵਗੈਰਾ। ਤੇ ਮੈਂ ਗਹਿਰੀ ਬੁੱਟਰ ਖੜਾਂਗਾ ਤੇ ਮੈਂ ਨੰਬਰ ਵੀ ਦੇ ਦੂੰਗਾ ਤੁਹਾਨੂੰ, ਤੇ ਜੇ ਕਿਸੇ ਨੇ ਆ ਕੇ ਇੱਥੇ ਬਾਏ ਕਰਨਾ ਹੁੰਦਾ ਨਾ, ਆਪਦਾ ਚੈੱਕ ਕਰਕੇ ਕਰ ਲਿਓ, ਮਿਸਤਰੀ ਲਿਆਓ ਹਨਾ, ਜੋ ਤੁਹਾਨੂੰ ਰੇਟ ਰੂਟ ਬਣਦਾ ਹੋਇਆ ਜੋ ਵੀ ਕੁਛ ਹੈ ਨਾ ਉਹ ਆਪਦਾ ਦੇਖ ਲਿਓ ਭਾਈ। ਇੱਧਰ ਪੰਪ ਲੱਗਿਆ ਹੋਇਆ ਤਾਂ ਦੂਜਾ, ਤੇ ਆਮ ਲਿਫਟ ਪੰਪ ਗੇਅਰ ਬਾਹਰ ਆ ਜਾਣਾ ਟਰੈਕਟਰ ਦੇ, ਹੋ ਸਕਦਾ ਇਹਦੇ ਉਹ ਕੰਟਰੋਲ ਸਿਸਟਮ ਕੱਟ ਕੀਤਾ ਹੋਇਆ ਹੈਗਾ। ਤੇ ਬਾਕੀ ਜੇ ਕਬਾੜ ਦਾ ਸਮਾਨ ਲੈਣਾ ਗਾ ਤਾਂ ਤੁਸੀਂ ਉਹ ਵੀ ਕਾਰਾਂ ਦਾ ਲੈ ਸਕਦੇ ਹੋ। ਬਾਈ ਹਰਾਂ ਕੋਲੇ ਸਰਕਾਰੀ ਜਿਵੇਂ ਕਾਰਾਂ ਹੁੰਦੀਆਂ ਉਹ ਹੁੰਦਾ ਜ਼ਿਆਦਾ, ਤੇ ਮੈਂ ਉਹ ਤੁਹਾਨੂੰ ਸਪੈਸ਼ਲ ਇੱਕ ਫੋਟੋ ਹੀ ਲਾ ਦੂੰਗਾ, ਨੰਬਰ ਉਹ 'ਤੇ ਮਿਟਿਆ ਹੋਇਆ ਪੌੜੀ ਕਰਕੇ। ਤੇ ਆਜੋ ਮਿੱਤਰੋ, ਤੁਹਾਨੂੰ ਹੁਣ ਹੋਰ ਅੱਗੇ ਵੀ ਲੈ ਚੱਲਦੇ ਹਾਂ, ਇੱਧਰ ਕਾਰਾਂ ਵੀ ਦਿਖਾ ਦਿੰਦੇ ਹਾਂ। ਤੇ ਆਹ ਜਿਪਸੀ ਖੜੀ ਆ, ਕਾਰਾਂ ਦਾ ਕੋਈ ਸ਼ੀਸ਼ਾ ਲੈਣਾ, ਸਪੇਅਰ ਪਾਰਟ ਲੈਣਾ, ਇੰਜਨ ਲੈਣਾ, ਕਿਸੇ ਤਰ੍ਹਾਂ ਦਾ ਵੀ ਪਾਰਟ ਲੈਣਾ, ਉਹ ਗਹਿਰੀ ਬੁੱਟਰ ਆ ਜਾਓ, ਕਿਉਂਕਿ ਕਬਾੜ ਇਹ ਬਹੁਤ ਟਾਈਮ ਤੋਂ ਮਤਲਬ ਬਹੁਤ ਵੱਡਾ ਹੈਗਾ, ਮੈਂ ਬਹੁਤ ਟਾਈਮ ਤੋਂ ਦੇਖਦਾ ਕਬਾੜ ਨੂੰ। ਆਹ ਵੀ ਟਰੈਕਟਰ ਖੜਾ ਮਹਿੰਦਰਾ ਦਾ ਯੁਵਰਾਜ। ਤੇ ਇੱਧਰ ਬਈ ਕਾਰਾਂ, ਇੱਥੇ ਤੁਹਾਨੂੰ ਸਰਕਾਰੀ ਜਿਵੇਂ ਆਪਾਂ ਕਹਿ ਲਈਏ ਵੀ ਸਰਕਾਰੀ ਨਿਲਾਮੀ ਹੁੰਦੀ ਆ ਕਾਰਾਂ ਦੀ, ਤਾਂ ਉਹ ਕਾਰਾਂ ਜ਼ਿਆਦਾ ਮਿਲ ਜਾਣਗੀਆਂ। ਆਹ ਖੜੀਆਂ ਕਾਰਾਂ ਬਈ, ਡਸਟਰ ਹੋ ਗਈ, ਦੇਖੋ ਜੀ ਸਪੇਅਰ ਪਾਰਟ ਉਹ ਦੂਰ ਤੱਕ ਜੋ ਵੀ ਨਿਗਾਹ ਮਾਰੋਗੇ ਤੁਸੀਂ ਸਪੇਅਰ ਪਾਰਟ ਆ। ਬਾਕੀ ਬਈ ਆਪਦਾ ਰੇਟ ਵਗੈਰਾ ਚੈੱਕ ਕਰ ਲਿਓ ਹਨਾ, ਜੇ ਕੋਈ ਸਮਾਨ ਲੈਣਾ ਆਪਦਾ ਚੈੱਕ ਕਰਕੇ ਲੈ ਕੇ ਜਾਇਓ। ਮੇਰਾ ਮਕਸਦ ਹੁੰਦਾ ਤੁਹਾਨੂੰ ਜਗ੍ਹਾ ਦਿਖਾਉਣੀ, ਜਾਣਕਾਰੀ ਦੇਣੀ ਵੀ ਆਹ ਚੀਜ਼ ਇੱਥੇ ਆ ਮਿਲਦੀ ਆ। ਬਾਕੀ ਮੈਂ ਨੰਬਰ ਵੀ ਦੇ ਦੂੰਗਾ, ਤੁਸੀਂ ਗੱਲ ਕਰ ਲਿਓ। ਤੇ ਇੱਧਰ ਸਾਰੀਆਂ ਕਾਰਾਂ ਖੜੀਆਂ ਆਹ ਦੇਖ ਸਕਦੇ ਹੋ, ਕਿਉਂਕਿ ਕਾਰਾਂ ਦੇ ਵਿੱਚ ਹੁਣ ਪਤਾ ਨਹੀਂ ਕਿਸ ਵੀਰ ਨੂੰ ਕਿਹੜੇ ਸਪੇਅਰ ਪਾਰਟ ਦੀ ਲੋੜ ਹੋਵੇ, ਮੈਨੂੰ ਕੋਈ ਪਤਾ ਨਹੀਂ ਹਨਾ। ਤੇ ਇੱਥੋਂ ਮਿਲ ਸਕਦਾ ਤੁਹਾਨੂੰ ਬੜੇ ਆਰਾਮ ਨਾਲ। ਆਹ ਦੇਖ ਸੋ ਇੱਕੋ ਸਪੋਰਟ ਵੱਜੀ ਵੱਜੀ ਵੀ ਤੁਹਾਨੂੰ ਦਿਖਾਉਣਾ, ਮਤਲਬ ਬਹੁਤ ਘੱਟ ਸਪੀਡ ਤੇ ਵੱਜੀ ਵੀ ਆ, ਤੇ ਗੇਅਰ ਗੂਰ ਸਭ ਮਸਲਾ ਅੱਸੀ ਕੁ ਸਪੀਡ ਤੇ ਵੱਜੀ ਵੀ ਆ ਇਹ। ਤੇ ਇੱਧਰ ਵੀ ਦੇਖੋ ਤੁਸੀਂ, ਉਹ ਸਾਰੀਆਂ ਕਾਰਾਂ ਖੜੀਆਂ ਬਾਈ। ਤੇ ਬਾਕੀ ਆ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਇੱਕ ਵਾਰੀ ਮੈਂ ਲੋਕੇਸ਼ਨ ਫੇਰ ਦੱਸ ਦਿੰਨਾ, ਡੱਬ ਵਾਲੀ ਰੋਡ ਆ, ਬਠਿੰਡਾ ਡੱਬ ਵਾਲੀ, ਗਹਿਰੀ ਬੁੱਟਰ ਖੜੇ ਆ। ਤੇ ਇੱਥੇ ਜਿਹੜਾ ਰਸਤੇ ਵਿੱਚ ਕਬਾੜ ਆਉਂਦਾ, ਨਵੀਂ ਰੋਡ ਬਣ ਗਈ ਆ। ਇੱਥੋਂ ਤੁਸੀਂ, ਮੈਂ ਟਰੈਕਟਰ ਦੀ ਵੀਡੀਓ ਪਾਈ ਸੀ ਨਾਲ ਤੁਹਾਨੂੰ ਮੈਂ ਚਲੋ ਕਾਰਾਂ ਦੀ ਵੀ ਦਿਖਾ ਦਈਏ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਜੀ।